ਪਹਿਲਾਂ ਬੈਠੇ ਸੀਗੇ, ਫਿਰ ਵਾਹਵਾ ਜਗ੍ਹਾ ਜੀ ਮਿਲ ਹੀ ਗਈ। ਮੈਂ ਹੈਰਾਨ ਜੀ ਆ ਵੀ ਯਾਰ ਕੈਨੇਡਾ 'ਚ ਕੋਈ ਆ ਹੀ ਨਹੀਂ ਰਿਹਾ। ਉਹ ਕਹਿੰਦੇ ਪੂਰਾ ਜਹਾਜ਼ ਬੁੱਕ ਆ, ਪਰ ਹਾਲੇ ਤੱਕ ਜਮਾਂ ਹੀ ਸੀਟਾਂ ਵਿਹਲੀਆਂ ਹੀ ਪਈਆਂ ਨੇ।
8:30 ਹੋ ਗਏ, 3 ਘੰਟੇ ਰਹਿੰਦੇ ਨੇ IPL।
ਆਹ ਪਏ ਸੀਗੇ, ਕੀ ਕਹਿੰਦੇ ਨੇ ਇਹਨਾਂ ਨੂੰ?
ਬੀਨ ਬੈਗ।
ਪਹਿਲਾਂ ਕੋਈ ਬੈਠਾ ਸੀ ਇੱਥੇ, ਪਹਿਲਾਂ ਆਹ ਵਾਲੀ ਸੀਟ ਵਿਹਲੀ ਹੋਈ, ਮੈਂ ਆ ਕੇ ਰੋਕ ਲਈ। ਫਿਰ ਜਦੋਂ ਆਹ ਵਾਲਾ ਫ੍ਰੀ ਕੀਤਾ ਉਹਨਾਂ ਨੇ, ਮੈਂ ਕਿਹਾ ਸਿੰਘ ਸਾਹਿਬ ਆ ਜਾਓ, ਕਿਉਂਕਿ ਫਲਾਈਟ ਵੀ ਕਹਿੰਦੇ 17 ਘੰਟੇ ਲੱਗਣਗੇ ਕੈਨੇਡਾ ਪਹੁੰਚਣ ਨੂੰ।
ਬਹੁਤ ਜ਼ਿਆਦਾ ਲੰਬੀ ਫਲਾਈਟ ਆ।
ਮੈਨੂੰ ਸਮਝ ਨਹੀਂ ਆਉਂਦੀ 17 ਕਿਵੇਂ ਲਾ ਰਹੇ ਨੇ ਯਾਰ, ਇੰਡੀਆ ਤਾਂ 14 ਚ ਲਾ ਦਿੰਦੀ ਆ।
ਇਹ ਵੀ ਲਾ ਦਿੰਦੇ ਨੇ, ਟਿਕਟ ਤੇ ਲਿਖਿਆ ਹੋਇਆ 17।
ਸਾਰਾ ਜਹਾਜ਼ ਖਾਲੀ ਹੋ ਗਿਆ, ਸਿੰਘ ਸਾਹਿਬ ਹਜ਼ੂਰੀਆ ਭੁੱਲ ਆਏ, ਦੁਬਾਰਾ ਲੈ ਕੇ ਆਏ।
ਪਹਿਲਾਂ ਮੇਰੀ ਚੱਪਲ ਹੀ ਖੋ ਗਈ ਸੀਗੀ ਪਿਛਲੀ ਸੀਟ ਤੇ, ਜਦੋਂ ਚੱਪਲ ਹੀ ਲੱਭੀ। ਵੈਸੇ ਵੀ ਅਸੀਂ ਐਂਡ ਤੇ ਬੈਠੇ ਸੀ। ਮਨੀ ਨੇ ਵੀ ਲੇਟ ਹੀ ਆਉਣਾ ਲੈਣ ਵਾਸਤੇ, ਇਸ ਲਈ ਅਸੀਂ ਹੌਲੀ ਹੌਲੀ ਚੱਲ ਰਹੇ ਹਾਂ। ਸੌਕਰ ਖੇਡ ਕੇ ਆਉਣਾ ਕਹਿੰਦਾ, ਮੈਂ ਅੱਧ ਚ ਆਊਂਗਾ। ਬਾਕੀ ਦੇਖੋ, ਪਰ ਠੰਡ ਲੱਗ ਰਹੀ ਹੈ ਉਰੇ ਆ ਕੇ। ਰਾਸਤੇ 'ਚ ਅਸੀਂ ਕੋਈ ਵੀਡੀਓ ਨਹੀਂ ਬਣਾਈ ਹੈਗੀ ਕਿਉਂਕਿ ਕੋਈ ਸੀਗਾ ਹੀ ਨਹੀਂ 17 ਘੰਟੇ ਵਾਸਤੇ।
ਕਿਉਂਕਿ ਹਨੇਰਾ ਬਹੁਤ ਜ਼ਿਆਦਾ ਸੀਗਾ ਤੇ ਕਿਉਂਕਿ ਜਹਾਜ਼
ਉਹ ਵੀ 17 ਘੰਟੇ ਦੀ ਫਲਾਈਟ। ਉਹ ਕਰ ਦੱਸਦੇ, ਅੱਗੇ ਜਾ ਕੇ ਦੱਸਦੇ ਆ ਕੀ ਸੀਨ ਸੀ। ਹੁਣ ਆਪਾਂ ਚੱਲੀਏ, ਨੰਬਰ ਲਵਾਈਏ।
ਹੈ।
ਬੈਠੀ।
ਬਾਪੂ ਸਾਡਾ ਜਿੰਦਾਬਾਦ।
ਉੱਦਾਂ ਤਾਂ ਦਿੱਲੀ ਵਾਲਾ ਏਅਰਪੋਰਟ ਵੀ ਬਹੁਤ ਸੋਹਣਾ ਵਾ, ਪਰ ਇਹ ਥੋੜਾ ਜ਼ਿਆਦਾ ਹੀ ਘੈਂਟ ਲੱਗਦਾ।
ਕੈਨੇਡਾ ਤਾਂ ਫਿਰ ਕੈਨੇਡਾ ਹੀ ਆ। ਸਾਰਾ ਕੁਝ ਟਾਈਮ ਨਾਲ ਨਿਬੜ ਗਿਆ, ਲਗੇਜ ਵੀ ਟਾਈਮ ਨਾਲ ਆ ਗਿਆ। ਤੇ ਉਹ ਪੁੱਛ ਰਹੀ ਸੀ ਘਿਓ ਕੀ ਕੀ, ਸਿੰਘ ਸਾਹਿਬ ਕਰੀਆਂ ਕੀ।
ਇਹ ਆਮ ਤੌਰ ਤੇ ਕਲੈਰੀਫਾਈਡ ਬਟਰ ਕਹਿੰਦੇ ਨੇ, ਉਹ ਕਹਿੰਦੇ ਘੀ। ਮੈਂ ਕਿਹਾ ਕੀ ਵੀ ਕਿਸੇ ਚੀਜ਼ ਦੀ ਕੀ ਪੁੱਛ ਰਹੀ ਆ? ਮੈਂ ਕਿਹਾ ਵੀ ਹਾਂਜੀ ਹਾਂਜੀ।
ਸਿੰਘ ਸਿੰਘ ਸਾਹਿਬ ਉਲਝਾ ਦੇ ਅੱਜ ਉਹਨੇ। ਉਹ ਡਰ ਗਈ ਵੀ ਇੰਨਾ ਚਿਰ ਇੰਡੀਆ ਕੀ ਕਰਦੇ ਸੀ।
ਅੱਗੇ ਕਦੇ ਨਹੀਂ ਇੰਨੇ ਸਵਾਲ ਪੁੱਛੇ, ਅੱਜ ਬਹੁਤ ਸਵਾਲ ਪੁੱਛਣ ਲੱਗੇ ਸੀ।
ਉਹ ਕਹਿੰਦੀ ਇੰਨਾ ਚਿਰ ਇੰਡੀਆ ਕੀ ਕਰਦੇ ਸੀ।
ਕੱਲੀ ਕੱਲੀ ਚੀਜ਼ ਪੁੱਛੀ, ਕੀ ਲਿਆਂਦਾ ਕੀ ਨਹੀਂ, ਤੁਹਾਡੇ ਦਿਨ ਪੂਰੇ ਹੋਏ ਹੋਏ ਨੇ ਰੈਜ਼ੀਡੈਂਸੀ ਦੇ, ਕਦੋਂ ਦਿੱਤੀ ਸੀ, ਕਾਫੀ ਕੁਝ ਪੁੱਛਿਆ।
ਹਾਂ, ਇੰਡੀਆ ਕੀ ਕਰਦੇ ਸੀ ਕਹਿੰਦੀ, ਅਸੀਂ ਕਿਹਾ ਹੁਣ ਨਹੀਂ ਜਾਂਦੇ ਬਸ, ਬਹੁਤ ਹੋ ਗਈ।
ਹੋ ਵਾਹਿਗੁਰੂ।
ਕਹਿੰਦੀ ਇਹ ਤਾਂ ਕਹਿੰਦੀ ਟੂ ਲੌਂਗ ਹੈ ਉਹ।
ਹਾਂ, ਅਸੀਂ ਕੰਮ ਕਰ ਕਿਵੇਂ ਸਰਿਆ, ਉਹ ਜ਼ਮੀਨਾਂ ਨੇ ਸਾਡੇ ਕੋਲ। ਆਪਾਂ ਜੀ ਟੱਚ ਟੁੱਚੀ ਲੈ ਕੇ ਵਿਹਲੇ ਹੋ ਗਏ, ਛੇਤੀ ਕੰਮ ਹੋ ਗਿਆ। ਮਨੀ ਹਲੇ ਪਤਾ ਨਹੀਂ ਕਦੋਂ ਆਊਗੀ, ਆਊਗਾ। ਸੌਕਰ ਮੈਚ ਖੇਡਣਾ ਸੀਗਾ, ਕਹਿੰਦਾ ਸੀ ਮੈਂ ਸੌਕਰ ਖੇਡ ਕੇ ਆਊਂਗਾ ਜਾਂ ਅੱਧ ਚ ਆ ਜਾਊਂਗਾ। ਮੈਂ ਤਾਂ ਮੈਸੇਜ ਕਰਦਾ, ਸਾਨੂੰ ਆਏ ਸੀ ਟਾਈਮ ਲੱਗੂਗਾ, ਪਰ ਕੁਝ ਖਾਸ ਟਾਈਮ ਨਹੀਂ ਲੱਗਿਆ ਹੈਗਾ। ਫਲਾਈਟ ਸੀਗੀ ਵਾਹਵਾ ਜ਼ਿਆਦਾ ਲੰਬੀ ਤੇ ਮੈਂ ਇੱਕ ਵਾਰ ਉੱਠਿਆ ਵੀ, ਮੈਂ ਕਰਕੇ ਉੱਠਣਾ ਪਿਆ ਮੈਨੂੰ, ਨਹੀਂ ਮੈਂ 16-17 ਘੰਟੇ ਉੱਠਿਆ ਹੀ ਨਹੀਂ ਹੈਗਾ। ਤੇ ਮੇਰਾ ਇਹੀ ਰਿਕਾਰਡ ਹੁੰਦਾ, ਇਹੀ ਟਾਈਮ ਹੁੰਦਾ ਜਦੋਂ ਮੈਂ ਨਾ ਉੱਠਦਾ ਵਾਂ, ਇੱਕ ਪੋਜੀਸ਼ਨ 'ਚ ਬੈਠਾ ਰਹਿਣਾ ਵਾ ਤੇ ਨਾ ਮੈਂ ਵਾਸ਼ਰੂਮ ਜਾਂਦਾ, ਜਿਹੜੀ ਸਭ ਤੋਂ ਵੱਡੀ ਗੱਲ ਆ। ਤੇ ਠੀਕ ਸੀ ਫਲਾਈਟ, not bad. ਪਹਿਲਾਂ ਬਹੁਤ ਵਿੱਚ ਇੱਕ ਥਾਂ ਤੇ ਆ ਕੇ ਤਾਂ ਬਹੁਤ ਜ਼ਿਆਦਾ ਦੇਰ ਟਰਬੂਲੈਂਸ ਆਈ ਗਈ, ਹਿੱਲੀ ਗਈ।
ਮਤਲਬ ਲਗਭਗ ਅੱਧਾ ਰਸਤਾ ਟਰਬੂਲੈਂਸ ਹੀ ਰਿਹਾ ਆ।
ਹਾਂ, ਉਹ ਇੱਕ ਫੂਡ ਵਰਤਾ ਰਹੇ ਸੀਗੇ, ਉਹਨਾਂ ਨੇ ਕਿਹਾ ਵੀ ਰੋਕੋ, ਫੂਡ ਨਹੀਂ ਵਰਤਾਉਣਾ, ਵੀ ਸਾਰੇ ਬਹਿ ਜਾਓ।
ਤੇ ਜਦੋਂ ਹਾਂ
ਬਹੁਤ ਫਿਰ ਮੈਨੂੰ ਲੱਗਦਾ ਉਹਨਾਂ ਨੇ ਸ਼ਾਇਦ ਪਾਥ ਵੀ ਚੇਂਜ ਕੀਤਾ, ਆਮ ਨਾਟ ਸ਼ੋਰ, ਮੈਨੂੰ ਲੱਗਿਆ ਵੀ ਸ਼ਾਇਦ।
ਨਹੀਂ ਕੀਤਾ ਆ, ਕਰਨਾ ਪਿਆ ਉਹਨਾਂ ਨੂੰ।
ਕਿਉਂਕਿ ਬਹੁਤ ਹਿੱਲ ਰਿਹਾ ਸੀ, ਬਹੁਤ ਜ਼ਿਆਦਾ ਹਿੱਲ ਰਿਹਾ ਸੀ।
ਤੇ ਫਲਾਈਟ ਇੰਨੀ ਖਤਰਨਾਕ ਸੀਗੀ, ਜਦੋਂ ਫਲਾਈਟ ਲੈਂਡ ਹੋਈ ਸਾਰਿਆਂ ਨੂੰ ਤਾੜੀਆਂ ਮਾਰਨੀਆਂ ਪਈਆਂ ਸਾਰੇ।
ਨਹੀਂ, ਖਤਰਨਾਕ ਤਾਂ ਠੀਕ ਸੀ, ਅੱਜ ਕੱਲ੍ਹ ਐਕਸੀਡੈਂਟ ਹੀ ਇਹੋ ਜਿਹੀਆਂ ਖਬਰਾਂ ਬਹੁਤ ਆਉਂਦੀਆਂ ਨੇ ਨਾ।
ਹਾਂ, ਪਰ ਉਹੀ ਹੈ ਨਾ, ਫਿਰ ਜਦੋਂ ਟਰਬੂਲੈਂਸ ਹੋ ਰਹੀ ਸੀ, ਬੱਚੇ ਰੋ ਰਹੇ ਸੀਗੇ, ਹੁਣ ਬੱਚੇ ਹਿੱਲ ਜਾਂਦੇ ਵਿਚਾਰੇ, ਕਿੱਥੇ ਤਾਂ ਆਰਾਮਦਾਰੀ ਨਾਲ ਪਿਆ ਹੁੰਦਾ ਆ ਵਿੱਚ।
ਹਾਂ, ਵਿੱਚ ਇੱਕ ਤਾਂ ਬਹੁਤ ਹੋਣ ਲੱਗੀ ਸੀ, ਉੱਪਰ ਥੱਲੇ ਨਹੀਂ ਹੁੰਦੀ ਸੀ, ਜਿਵੇਂ ਟ੍ਰੇਨ 'ਚ ਨਹੀਂ ਮੈਂ ਤਾਂ ਹਿੱਲਦਾ ਛੁਚੁਕ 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 ਐਂ ਉਵੇਂ ਹਿੱਲ ਰਹੀ ਸੀ।
ਹਾਂ, ਵਿੱਚ ਦੀ ਤਾਂ ਕਾਫੀ ਜ਼ਿਆਦਾ ਹੋਣ ਲੱਗ ਗਈ ਸੀਗੀ ਉਹ ਜਦੋਂ, ਪਰ ਮੈਂ ਹੁਣ ਮਤਲਬ ਮੈਂ ਆਪਣੇ ਮਨ ਚੋਂ ਡਰ ਕੱਢਿਆ ਸੀ, ਇਸ ਕਰਕੇ ਆਰਾਮਦਾਰੀ ਨਾਲ ਸੌ ਜਾਂਦੇ ਸੀਗੇ।
ਅਸੀਂ ਪਹਿਲਾਂ ਤਾਂ ਆਪਣੀਆਂ ਸੀਟਾਂ ਦੇਖ ਕੇ ਖੁਸ਼ ਹੋ ਗਏ, ਪਰ ਇਹਦੇ ਵਿੱਚ ਸਾਨੂੰ ਸੈਂਟਰ ਦੇ ਵਿੱਚ ਚਾਰ ਵਾਲੀਆਂ ਸੀਗੀਆਂ। ਪਿਛਲਾ ਜਿਹੜਾ ਜਹਾਜ਼ ਕੱਲ੍ਹ ਸੀਗਾ ਉਹਦੇ ਵਿੱਚ ਤਿੰਨ ਸੀਗੀਆਂ ਸੈਂਟਰ 'ਚ, ਇਹ 'ਚ ਚਾਰ ਸੀ।
ਹਾਂ,
ਅਸੀਂ ਦੋਨੇ ਵਿਚਾਲੇ ਬੈਠੇ ਸੀ, ਮੇਰੀ ਸਾਈਡ ਤੇ ਇੱਧਰ ਮੁੰਡਾ ਬੈਠਾ ਸੀ, ਮਹਿਕ ਦੀ ਸਾਈਡ ਤੇ ਆਂਟੀ ਜੀ ਬੈਠੇ ਸੀਗੇ।
ਤੇ ਹੁਣ ਜਿਨ੍ਹਾਂ ਨੇ ਟਿਕਟਾਂ ਕਰਾ ਕੇ ਦਿੱਤੀਆਂ ਸੀ, ਹੁਣ ਅਸੀਂ ਉਹਨਾਂ ਦਾ thank you ਕਰ ਸਕਦੇ ਹੈਗੇ ਵੀ।
ਹਾਂ, ਅਸੀਂ ਸਹੀ ਸਲਾਮਤ ਪਹੁੰਚ ਗਏ ਤੇ ਉਰੇ ਆ ਕੇ ਵੀ ਬਸ ਤਾਂ ਐਂਡ ਤੇ ਉਤਰੇ ਵੀ ਆਰਾਮ ਨਾਲ ਉਤਰਾਂਗੇ, ਟਾਈਮ ਲਾਵਾਂਗੇ, ਮਨੀ ਆਊਗਾ ਲੇਟ ਆਊਗਾ, ਪਰ ਸਾਰਾ ਕੁਛ ਇੰਨੀ ਛੇਤੀ ਹੋਇਆ, ਨਾ ਕੋਈ ਭੀੜ ਭੜੱਕਾ ਸੀ। ਪਰ ਉਹਨੇ ਥੋੜ੍ਹੇ ਜਿਹੇ ਸਵਾਲ ਪੁੱਛੇ ਜਿਹੜੀ ਬਾਰਡਰ ਸਿਕਿਉਰਿਟੀ ਜੋ ਵੀ ਕਹਿ ਸਕਦੇ ਆਫੀਸਰ, ਪਰ ਉਹ ਤੋਂ ਬਿਨਾਂ ਕੁਛ ਨਹੀਂ।
ਹਾਂਜੀ,
ਤੇ ਇਹਨਾਂ ਨੇ ਜਿਹੜੀਆਂ ਸਕੈਨਰ ਵਾਲੀਆਂ ਮਸ਼ੀਨਾਂ ਸੀ ਉਹ ਚੇਂਜ ਕਰਤੀਆਂ, ਉਹਦੇ ਨਾਲ ਅੱਗੇ ਤਾਂ ਉਹ ਸਕੈਨ ਹੀ ਨਹੀਂ ਹੁੰਦਾ ਹੁੰਦਾ ਸੀ, ਹੁਣ ਵਧੀਆ ਹੋ ਗਿਆ, ਹੁਣ ਬਹੁਤ ਛੇਤੀ ਹੋਇਆ ਕੰਮ ਸਾਡਾ।
ਉਹ ਡਿਪੈਂਡ ਕਰਦਾ, ਇਹ ਨਹੀਂ ਪਤਾ ਅਗਲੀ ਵਾਰ ਨਾ ਹੋਵੇ। ਤੇ ਉਹਨੇ ਸਵਾਲ ਪੁੱਛੇ, ਤੁਸੀਂ ਕੀ ਕੁਛ ਲੈ ਕੇ ਆਏ ਹੋ, ਘਿਓ ਲੈ ਕੇ ਆਏ ਹੋ,
ਇੰਨੀ ਦੇਰ ਲਈ ਕਿਉਂ ਗਏ ਸੀ, ਤੁਹਾਡੀ ਜੌਬ ਦਾ ਕੀ ਹੈ, ਕੀ ਜੌਬ ਕਰਦੇ ਹੋ, ਕਿਵੇਂ ਸਰਿਆ ਤੁਹਾਡਾ,
ਕਹਿੰਦੀ ਮਤਲਬ ਈਟਿੰਗ ਪ੍ਰੋਡਕਟ ਕੀ ਆ ਤੁਹਾਡੇ ਕੋਲੇ, ਤੇ ਕਿੰਨੇ ਇੰਨਾ ਟਾਈਮ ਕਿਉਂ ਰਹਿ ਕੇ ਆਏ, ਜੋਬ ਦਾ ਕਿੱਦਾਂ ਸੀ, ਵੀ ਕਿੱਦਾਂ ਸਰਿਆ ਫਿਰ, ਤੇ ਹੋਰ ਕੀ ਪੁੱਛੇ, ਪਿਕਲ ਵਗੈਰਾ ਕੀ ਕੁਛ ਲੈ ਕੇ ਆਉਂਦੇ ਹਾਂ, ਰੈਜ਼ੀਡੈਂਸੀ ਦਿਨ ਪੂਰੇ ਕੀਤੇ ਸਾਰਾ।
ਵੀ ਤੁਸੀਂ ਆਪਣੇ ਦਿਨ ਪੂਰੇ ਕੀਤੇ ਆ ਰੈਜ਼ੀਡੈਂਸੀ ਦੇ, ਸਾਰਾ ਕੁਛ ਕਾਫੀ ਕੁਛ ਪੁੱਛਿਆ।
ਵੈਸੇ ਤਾਂ ਬੇਸਿਕ ਹੀ ਉਹ ਸੀਗੇ ਸਵਾਲ ਸੀਗੇ, ਕੋਈ ਉਹ ਨਹੀਂ ਸੀਗਾ ਮਤਲਬ, ਫਿਰ ਹੀ ਪਰ ਅੱਗੇ ਪੁੱਛਦੇ ਨਹੀਂ ਹੁੰਦੇ।
ਪਰ ਜਹਾਜ਼ ਹੌਲੀ ਲਿਆਂਦਾ, ਇਹੀ ਫਲਾਈਟ ਅੱਗੇ 13.5 ਘੰਟੇ 'ਚ ਲਾ ਜਾਂਦੇ ਨੇ, ਐਤਕੀ ਲੰਬੀ ਸੀ, ਪਤਾ ਨਹੀਂ ਰੂਟ ਚੇਂਜ ਕੀਤਾ ਹੋਇਆ ਵਾ।
ਮੈਨੂੰ ਲੱਗਦਾ ਰੂਟ ਚੇਂਜ ਸੀ, ਇਹ ਲੰਡਨ ਵਾਲੇ ਪਾਸੇ ਜਿਸ ਹੋ ਕੇ ਆਈ ਆ ਨੇੜੇ ਨੇੜੇ ਲੰਡਨ।
ਇੱਕ ਇਹਦੇ ਵਿੱਚ ਉਹ ਬਹੁਤ ਪ੍ਰੋਬਲਮ ਆਈ ਸਾਰਿਆਂ ਨੂੰ, ਕੈਬਿਨਾਂ ਦੇ ਵਿੱਚ ਸਮਾਨ ਜਿਹੜੇ ਟੈਚੀ ਲੈ ਜਾਂਦੇ ਅਸੀਂ ਵਧੀਆ ਕੀਤਾ ਜਮ੍ਹਾਂ ਕਰਾ ਦੇ, ਰੱਖਣ ਨੂੰ ਜਗ੍ਹਾ ਹੀ ਨਹੀਂ ਸੀਗੀ, ਲੋਕਾਂ ਨੇ ਮੂਹਰੇ ਅੱਗੇ ਜਾ ਕੇ ਫਿਰ ਜਮ੍ਹਾਂ ਕਰਾਏ, ਬਿਜ਼ਨਸ ਕਲਾਸ ਦੇ ਵਿੱਚ ਰੱਖੇ ਉਹਨਾਂ ਨੇ।
ਪਰ ਉਹਦਾ ਲੈਗ ਸਪੇਸ ਬਹੁਤ ਸੀਗੀ, ਬੈਠਣ ਨੂੰ ਕੰਫਰਟੇਬਲ ਸੀਗੀ।
ਹਾਂ, ਮੇਰੀਆਂ ਚੱਪਲਾਂ ਖੋ ਗਈਆਂ ਸੀ ਐਂਡ ਤੇ, ਚੱਪਲਾਂ ਲੱਭੀਆਂ ਪਿਛਲੀ ਸੀਟ ਤੇ, ਪਤਾ ਨਹੀਂ ਕਿਵੇਂ ਚਲੀ ਗਈਆਂ।
ਲੈਗ ਸਪੇਸ ਵੀ ਵਧੀਆ ਸੀਗੀ, ਸਰਵਿਸ ਬਹੁਤ ਵਧੀਆ ਸੀਗੀ। ਏਅਰ ਇੰਡੀਆ ਦੇ ਵਿੱਚ ਤਾਂ ਪਾਣੀ ਮੰਗੋ, ਉਹ ਕਿੰਨਾ ਚਿਰ ਆਉਂਦੇ ਹੀ ਨਹੀਂ ਸੀਗੇ, ਤੇ ਉਰੇ ਤਾਂ ਮਾੜਾ ਜਿਹਾ ਮਤਲਬ ਇੱਕ ਵਾਰੀ ਬੁਲਾਓ, ਜਦੀ ਭੱਜੇ ਆਉਂਦੇ ਸੀਗੇ।
ਤੇ ਘੈਂਟ ਗੱਲ ਕੀ ਆ, ਉਰੇ ਵੀ ਸਵੇਰ ਕਰਕੇ ਕੋਈ ਮੈਨੂੰ ਲੱਗਦਾ ਰਸ਼ ਨਹੀਂ ਹੈਗਾ, ਇੱਕ ਫਲਾਈਟ ਹੋਰ ਉਤਰੀ ਆ, ਖਾਲੀ ਪਿਆ ਏਅਰਪੋਰਟ ਸਾਰਾ। ਹੁਣ ਮੈਂ ਕਹਿੰਦੀ ਆਪਾਂ ਵੀ ਚਲੋ ਬਾਹਰ ਜਾ ਕੇ ਬਹਿਨੇ, ਉੱਥੇ ਵੇਟ ਕਰਦੇ ਆ।
ਮੈਂ ਕਿਹਾ ਉਹ ਨਾ ਹੋਵੇ ਦੁਬਾਰਾ ਫਿਰ ਬੈਗ ਜੇ ਕਈ ਵਾਰ ਸਕੈਨ ਕਰਨ ਲੱਗ ਜਾਂਦੇ ਹੁੰਦੇ ਨੇ, ਮੈਂ ਕਿਹਾ ਆਪਾਂ ਲੰਘ ਹੀ ਜਾਂਦੇ ਹੈਗੇ, ਬਾਹਰ ਵੇਟ ਕਰ ਲੈਂਦੇ ਹੈਗੇ।
ਬਾਹਰ ਆ ਗਏ ਆਪਾਂ, ਥੋੜ੍ਹੀ ਜਿਹੀ ਠੰਡ ਹੈਗੀ ਆ, ਪਰ ਇੰਨੀ ਜ਼ਿਆਦਾ ਨਹੀਂ ਹੈਗੀ। ਮੈਨੂੰ ਆਇਆ ਮੇਰੀ ਕੋਈ ਵੀਡੀਓ ਬਣਾ ਕੇ ਨਾ ਪਾ ਦੇ ਵੀ ਆ ਚੱਪਲਾਂ 'ਚ ਆ ਜਾਂਦੇ ਨੇ, ਚੱਪਲ ਗਏ ਫਲਾਨਾ ਤੇ ਕੰਮ ਨਹੀਂ ਵੀ ਪਹੁੰਚਣੇ ਵਾਲਾ ਹੋਣਾ, ਪਰ ਸਾਡਾ ਨੁਕਸਾਨ ਹੋ ਗਿਆ। ਉਹ ਨੁਕਸਾਨ ਅਸੀਂ ਤੁਹਾਨੂੰ ਗੱਡੀ 'ਚ ਬਹਿ ਕੇ ਦੱਸਾਂਗੇ ਕੀ ਨੁਕਸਾਨ ਹੋ ਗਿਆ, ਅਨਐਕਸਪੈਕਟਡ ਨੁਕਸਾਨ ਹੋ ਗਿਆ ਸਾਡਾ, ਨਜ਼ਰ ਲੱਗ ਗਈ।
ਦੱਸਣਾ ਨੀ, ਦੱਸਣਾ ਨੀ। ਨਜ਼ਰ ਲੱਗ ਗਈ, ਨਜ਼ਰ।
ਸਹੀ ਗੱਲ ਆ, ਇੰਨੀ ਠੰਡ ਤਾਂ ਨਹੀਂ ਹੈਗੀ, ਠੀਕ ਹੀ ਆ, ਬੜਾ ਵਧੀਆ ਮੌਸਮ ਆ। ਹੈਗੀ ਠੰਡ ਪਰ ਇੰਨੀ ਨਹੀਂ ਹੈਗੀ।
ਮੈਨੂੰ ਤਾਂ ਲੱਗਦੀ ਨੀ ਭਾਈ।
ਮੈਂ ਕਿਹਾ ਇਹ ਕੀ ਹੋ ਗਿਆ ਕੈਨੇਡਾ ਆਉਂਦੀ ਸਾਰ,
ਕੁਛ ਨੀ ਹੋਇਆ, ਬਹੁਤ ਵਧੀਆ ਹੋਇਆ।
ਪਰ ਭੀੜ ਨਹੀਂ ਹੈਗੀ, ਇਹ ਗੱਲ ਵਧੀਆ।
ਅੱਜ
ਸਾਰਾ ਖਾਲੀ ਪਿਆ ਇੱਧਰੋਂ ਵੀ ਕਾਫੀ, ਨਹੀਂ ਤਾਂ ਜਗ੍ਹਾ ਹੀ ਨਹੀਂ ਹੁੰਦੀ,
ਅੱਜ ਕੱਲ੍ਹ ਜਿਹੜੀਆਂ ਚੀਜ਼ਾਂ ਦੀ ਤੁਸੀਂ ਮੈਨੂੰ ਟੈਨਸ਼ਨ ਦੇਣਾ ਚਾਹੁੰਦੇ ਹੋ, ਮੈਂ ਲੈਂਦੀ ਨਹੀਂ ਹੈਗੀ।
ਐਕਸਟਰਾ ਚੀਜ਼ਾਂ ਨਹੀਂ ਲੈ ਲੈਂਦੀ ਆ। ਮੈਂ ਕਹਿੰਦੇ ਅੱਜ ਜਦੋਂ ਜਹਾਜ਼ ਆਉਂਦਾ ਸੀ ਨਕਸ਼ੇ ਦੇ ਉੱਤੇ ਪਹਾੜੀਆਂ ਦੇ ਵਿੱਚ ਪੰਜਾਬੀ ਦੇ ਅੱਖਰ ਲੱਭ ਲਏ, ਕਹਿੰਦੀ ਆ ਮੰਮਾ ਬਣਦਾ ਮਲੰਗ ਮਲੰਗ ਬਣਦਾ ਸੀ ਕੁਝ ਉੱਥੇ।
ਨਹੀਂ ਮੈਂ ਵੀਰ ਜੀ ਆ ਗਏ।
ਸੀਟਾਂ ਵੀ ਖੜੀ ਕਰਨੀ ਪੈਣੀਆਂ ਨੇ, ਸਾਰੀਆਂ ਸੀਟਾਂ ਲੰਬੀਆਂ ਹੋਈਆਂ ਹੋਈਆਂ।
ਗੱਡੀ ਬਾਹਲੀ ਸਾਫ਼ ਹੋ ਗਈ।
ਸੀਟਾਂ ਸਾਰੀਆਂ ਕਿੱਥੋਂ ਲਿਆਂਦਾ ਹੁਣ ਉਹ ਵਾਹਿਗੁਰੂ।
ਇੱਕ ਕਰ ਲਿਓ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਿਵੇਂ ਠੰਡ ਕਰਤੀ ਤੁਸੀਂ? ਕੱਲ੍ਹ ਤੱਕ ਮੌਸਮ ਠੀਕ ਸੀਗਾ, ਪਹਿਲਾਂ ਜਿੱਥੇ ਜਾਣਾ ਸੀ ਉੱਥੇ ਅੱਗ ਲਾਤੀ, ਪੂਰੇ ਕੰਮ ਕਰਤੇ ਯਾਰ। ਹੁਣ ਰੱਬ ਇਹ ਤੋਂ ਵੱਡਾ ਸਿਗਨਲ ਕੀ ਦੇ ਦੇ ਬੰਦੇ ਨੂੰ ਵੀ ਨਾ ਉਹ ਕੀ ਕਰਨਾ ਤੁਸੀਂ ਹੈ, ਤੁਸੀਂ ਫੇਰ ਆ ਗਏ।
ਸਹੀ ਗੱਲ ਆ।
ਏ
ਉਹ ਫਿਰ
ਆਉਂਦੀ ਨਾ
ਕਾਹਦਾ
ਬਸ
ਗੱਡੀ 'ਚ ਬਹਿ ਕੇ ਦੱਸਦੇ
ਨੁਕਸਾਨ ਤਾਂ ਉਹਦਾ ਕੀਤਾ, ਕੀ ਕਹਿੰਦੇ ਹੁੰਦੇ ਆ, ਲੰਡਨ ਏਅਰਪੋਰਟ ਦਾ।
ਉਦੋਂ ਵੀ ਵੱਧ ਹੋ ਗਿਆ ਆਪਣਾ।
ਹਾਂ ਚੱਲ ਬਹਿ ਜਾ ਇੱਧਰ ਨੂੰ।
ਆਹ ਨੁਕਸਾਨ ਬਹੁਤ। ਕੈਨੇਡਾ ਨੇ ਸਾਡੇ ਨਾਲ ਚੰਗੀ ਨਹੀਂ ਕੀਤੀ ਆਉਂਦੀ ਸਰ। ਨੁਕਸਾਨ ਪਤਾ ਕੀ ਹੋਇਆ? ਗੈਸ ਵਟ।
ਸਮਾਨ ਕੱਢ ਲਿਆ ਉਹਨਾਂ ਨੇ,
ਹਾਂ, ਕੱਢਿਆ ਵੀ ਪਤਾ ਕੀ ਨਾ,
ਫਾਈਨ ਵੀ ਲਾਇਆ।
ਨਹੀਂ।
ਘਿਓ ਕੱਢ ਲਿਆ।
ਓ ਹੋ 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 ਹੋ।
ਬਿਲਾਉਣਾ ਦੇਸੀ ਘਿਓ ਇੰਡੀਆ 'ਚ ਵਰਤਿਆ ਨਹੀਂ ਹੈਗਾ, ਵੀ ਕੈਨੇਡਾ ਖਾਇਆ ਕਰਾਂਗੇ ਜਾ ਕੇ। ਉਹ ਕੱਢ ਲਿਆ। ਪਤਾ ਕੀ ਕਹਿੰਦਾ? It is very dangerous thing ਕਹਿੰਦਾ। ਮੈਂ ਕਿਹਾ ਵੀ ਇਹ ਡੇਂਜਰਸ
ਸਹੀ ਗੱਲ ਆ ਫਿਰ। ਉਹਨਾਂ ਨੇ ਮਨਾ, ਆਪਾਂ ਨੂੰ ਸਾਰਿਆਂ ਨੂੰ ਪਤਾ ਮਨਾ ਚੀਜ਼ਾਂ ਮਨਾ ਹੀ ਨੇ, ਮਠਿਆਈ ਸਾਰਾ ਕੁਛ।
ਹਾਂ, ਪਰ ਨਹੀਂ ਉਹਨੇ ਬਾਕੀ ਪਿੱਕਲ ਨੂੰ ਨਹੀਂ ਕਿਹਾ ਕੁਛ। ਉਹ ਕਹਿੰਦਾ ਪਿੱਕਲ ਵੀ ਮੀਟ ਪਿੱਕਲ ਤਾਂ ਨਹੀਂ ਹੈਗਾ।
ਹਾਂ
ਮੈਂ ਕਿਹਾ ਨਹੀਂ।
ਉਹਨੇ ਤੁਹਾਡੀ ਵੀਡੀਓ ਦੇਖ ਲੈਣੀ ਵੀ ਘਿਓ ਸਭ ਦਾ ਪਿਓ, ਵੀ ਇਹ ਖਤਰਨਾਕ ਹੀ ਆ ਜਿਹੜਾ ਪਿਓ ਹੀ ਨਾ ਲਿਆਂਦਾ ਬਿਨਾਂ ਵੀਜ਼ੇ ਤੋਂ।
ਮੈਂ ਕਿਹਾ ਵੀ ਇਹ ਬਹੁਤ ਐਕਸਪੈਂਸਿਵ ਆ। ਕਹਿੰਦਾ ਹੁਣ ਤਾਂ ਗਾਰਬੇਜ ਜਾਊ।
ਹਾਏ ਹਾਏ, ਉਹ ਲੈ ਕੇ ਆਏ ਸੀ ਜਿਹੜਾ ਉਹ ਸੀਗਾ ਹੁੰਦਾ ਯਾਰ।
ਬਿਲਾਉਣਾ ਡੱਬੇ ਬੰਦ, ਉਹ ਤਾਂ ਖੋਲੇ ਵੀ ਨਹੀਂ ਸੀ।
ਓ ਮਾਈ ਗॉड, ਮੈਨੂੰ ਐਸੀ ਕਾਫੀ ਜਵਾ ਕੇ ਮੈਂ ਵੀ ਪੀਉਂ ਕਦੇ।
ਸ਼ੁਕਰ ਆ ਹਲੇ ਉਹ ਜਿਹੜਾ ਸੀਗਾ ਦੂਜਾ ਤ੍ਰਿਫਲੇ ਵਾਲਾ ਤੇ ਕੇਸਰ ਵਾਲਾ, ਉਹ ਲਿਆਂਦਾ ਨਹੀਂ ਸੀਗਾ, ਵੀ ਸਮਾਨ ਦੀ ਉਹ ਸੀਗੀ ਕਮੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਵੱਡਾ
ਚਲੋ ਕੋਈ ਗੱਲ ਨਹੀਂ, ਲਾਣੇ ਪਾਣੀ ਦੀ ਗੱਲ ਆ। ਲੰਡਨ ਦਾ ਸੀਗਾ ਨਹੀਂ, ਲੰਡਨ ਜਾ ਨਹੀਂ ਹੋਇਆ।
ਦੇਖ ਲਾ।
ਦੇਖ ਲੈ, ਐਨੇ ਵਧੀਆ ਹੋਟਲ ਰੈਡੀਸਨ ਦਾ ਸੀਗਾ, ਉੱਥੇ ਰਹੇ
ਜਿਹੜਾ ਜਿਹੜਾ ਨਹੀਂ ਸਾਨੂੰ ਉਹੀ ਕਹਿੰਦੇ ਆਪਦੀ ਖੁਰਾਕ ਸਾਰਾ ਕੁਝ ਲੁਕੋ ਕੇ ਰੱਖੋ, ਪੈਸੇ ਲੁਕੋ ਕੇ ਰੱਖੋ।
ਨਹੀਂ।
ਤੁਸੀਂ ਦਿਖਾਇਆ ਤੁਹਾਨੂੰ ਹੀ ਮਿਲਿਆ, ਤੁਸੀਂ ਵੀਡੀਓ ਪਾ ਕੇ ਵਾਇਰਲ ਕੀਤਾ ਉਹ
ਦੂਜੀ ਗੱਲ ਉਹ ਆ ਨਹੀਂ, ਉਹ ਜਿਹੜਾ ਗੁਰੂ ਤੇਗ ਬਹਾਦਰ ਜੀ ਦਾ ਸ਼ਲੋਕ ਆ, ਨਰ ਚਾਹਤ ਕਛ ਔਰ ਔਰੇ ਕੀ ਔਰੇ, ਵੀ ਸਹੀ ਗੱਲ ਆ, ਬੰਦਾ ਬਹੁਤ ਕੁਝ ਹੋਰ ਸੋਚਦਾ ਹੁੰਦਾ, ਜਮਾਂ ਹੀ ਹੋਰ ਚੀਜ਼ ਹੋ ਜਾਂਦੀ ਹੈ।
ਜਮਾ ਹੀ ਜਮਾ ਹੀ।
ਆਹ ਫਲਾਈਟ ਅਸੀਂ ਹੋਰ ਚ ਆਉਣਾ ਸੀ, ਹੋਰ ਚ ਆਏ। ਇਹ ਚ ਵੀ ਸਾਨੂੰ ਟਿਕਟਾਂ ਮਿਲ ਗਈਆਂ, ਹੋਰਾਂ ਨੂੰ ਮਿਲੀਆਂ ਨਹੀਂ ਹੈਗੀਆਂ।
ਜਿਹੜਾ ਜਿੱਥੇ ਖਾ ਕੇ ਆਉਣਾ ਤੁਸੀਂ, ਜਿਹਦਾ ਜਿੰਨਾ ਹਨਾ ਤੁਹਾਡੇ ਪਿੱਛੇ ਉਹਨੂੰ ਇੰਨਾ ਖਰਚਾ ਕਰਨਾ ਪਿਆ, ਉਹ ਬੰਦਾ ਤੁਹਾਨੂੰ
ਉਹ ਟਿਕਟ ਵਾਲੇ ਮੁੰਡੇ ਨੂੰ thank you message ਕਰਨਾ। ਸਭ ਤੋਂ ਵਧੀਆ ਉੱਥੇ ਸਾਡੀ ਟਿਕਟ ਹੋਈ।
ਕਿੱਧਰ ਜਾਣਾ ਆਪਾਂ?
ਆਪਾਂ ਸਿੱਧਾ ਹੀ ਜਾਣਾ, ਮੈਨੂੰ ਪਤਾ ਨਹੀਂ ਉੱਤੇ ਚੜ੍ਹਨਾ।
ਵਧੀਆ ਨਹੀਂ
ਹਾਂ, ਸਭ ਤੋਂ ਵਧੀਆ ਸਾਡੀ ਹੋਈ ਲੋਕਾਂ।
ਟਰੈਵਲ ਵਿੰਡੋ ਫੋਨ ਨੰਬਰ ਤੁਸੀਂ ਦਿੱਤਾ ਹੋਇਆ ਨਹੀਂ।
ਹਾਂ, ਮੈਂ ਕਿਹਾ ਇੱਧਰ ਨੂੰ ਇੱਧਰ ਨੂੰ ਇੱਧਰ ਨੂੰ ਇੱਧਰ ਨੂੰ ਐਗਜ਼ੈਕਟ।
ਵਧੀਆ ਸਭ ਸਰਵਿਸ ਬਹੁਤ ਵਧੀਆ ਤੁਹਾਡੀ। ਦੇਖੀ ਮੈਂ ਤੇਰੀ ਬਾਂਹ ਚੋਂ ਦੀਨੇ ਹੀ ਨਹੀਂ ਥੱਲੇ।
ਆਪਾਂ ਪਹੁੰਚ ਗਏ ਘਰੇ ਤੇ ਹੁਣ ਆਪਾਂ ਕੈਨੇਡਾ ਦੀ ਸਖਤਾਈ ਦੀ ਗੱਲ ਕਰ ਰਹੇ ਸੀ ਚੀਜ਼ਾਂ ਦੀ। ਪਹਿਲਾਂ ਘਰਦਿਆਂ ਦਾ ਵੀ ਫੋਨ ਆਇਆ ਸੀਗਾ। ਹੁਣੇ ਜੇ ਗੱਲ ਹੋ ਰਹੀ ਸੀ ਕਿਸੇ ਨਾਲ, ਉਹ ਵੀ ਇਹੀ ਟੌਪਿਕ ਤੇ ਗੱਲ ਹੋ ਰਹੀ ਸੀ ਵੀ ਉਹਨਾਂ ਦੇ ਦੋ ਵਾਰ ਰਿਫਿਊਜ਼ਲ ਲੱਗ ਗਿਆ ਕਿਸੇ ਦਾ, ਤੇ ਤੀਜਾ ਉਹਨਾਂ ਨੂੰ ਕੋਈ ਬੰਦਾ ਕਹਿ ਰਿਹਾ ਵੀ ਪੈਸੇ ਤੇ ਗਾਰੰਟੀ ਆ ਜੀ, ਬਾਅਦ ਚੋਂ ਪੈਸੇ ਹਨਾ।
ਹਾਂ,
ਉਹਨੂੰ ਸਮਝਾਇਆ ਵੀ ਐਵੇਂ ਗਾਰੰਟੀਆਂ ਵਾਲੇ ਬਹੁਤ ਬੰਦੇ ਬੈਠੇ ਨੇ।
ਕਿੰਨੀਆਂ ਗਾਰੰਟੀ ਵਾਲੇ ਐਂ ਕਰਦੇ ਆ, ਉਹ ਕਹਿੰਦੇ ਆ 50 ਬੰਦਿਆਂ ਨੂੰ ਗਾਰੰਟੀ ਦੇ ਦਿੰਦੇ ਆ ਵੀ ਪੈਸੇ ਬਾਅਦ ਚੋਂ ਦੇ ਦਿਓ, ਉਹ ਫਾਈਲਾਂ ਲਾ ਦਿੰਦੇ ਆ, 50 ਚੋਂ 45 ਦਾ ਰਿਫਿਊਜ਼ਲ, 49 ਦਾ ਹਾਂ
ਪੰਜ ਦਾ ਚੱਲ ਤੁਸੀਂ ਪੰਜ ਦਾ ਉਹਨਾਂ ਨੇ ਪੂਰਾ ਪਬਲਿਸਿਟੀ ਕਰਨੀ ਆ, ਬੁਲਾ ਬੁਲਾ ਕੇ ਵੀ ਦੇਖੋ ਲਾਤਾ।
ਹਾਂ, ਗਾਹਾਂ ਉਹਨਾਂ ਦੇ ਰਿਸ਼ਤੇਦਾਰਾਂ ਨੇ ਫਿਰ ਪੈਸੇ ਫਸਾ ਦੇਣੇ ਆ।
ਹਾਂ, ਸੋ ਹੁਣ ਸਖਤ ਜਿਹੜੀ ਚੀਜ਼ ਸਖਤ ਹੋ ਜਾਂਦੀ ਹੈ।
ਮੈਂ ਤਾਂ ਬਾਹਲੇ ਬੰਦੇ ਦੇਖਿਆ ਜਿਹੜੇ ਗਾਰੰਟੀ ਦਿੰਦੇ ਆ, ਉਹ ਕਹਿੰਦੇ ਵੀਰੇ ਉਹ ਬਾਅਦ ਚ ਕਹਿੰਦੇ ਰਿਫਿਊਜ਼ਲ ਲੱਗੀ ਆ, ਚੱਲ ਉਹਨਾਂ ਨੇ ਕਿਹੜਾ ਪੈਸੇ ਲਏ ਸੀ, ਉਹ ਤਾਂ ਹੀ ਲਾ ਦਿੰਦੇ, ਜੇ ਲੱਗ ਗਿਆ ਲੱਗ ਗਿਆ, ਫਿਰ ਪੈਸੇ ਲੈ ਲਾਂਗੇ।
ਸਹੀ ਗੱਲ ਆ। ਚਲੋ ਸਮਾਨ ਤਾਰੋ।
ਮੇਰਾ ਬੈਗ ਦੇ ਦਿਓ।
ਮੇਰੀ ਦੇਖੋ ਤੁਸੀਂ ਮੈਸੇਜ ਏਅਰਪੋਰਟ ਤੇ ਆਏ ਹੋ।
ਆਹ ਬੈਗ ਇੰਨਾ ਹੌਲਾ ਕਿਉਂ ਲੱਗ ਰਿਹਾ?
ਹਾਂ,
ਆਹ ਬੈਗ ਇੰਨਾ ਹੌਲਾ ਕਿਉਂ ਲੱਗ ਰਿਹਾ? ਇਹ ਚੋਂ ਕਿਉਂ ਨਿਕਲਿਆ?
ਜੇ ਹਜੇ ਕਿਲੋ ਹੋਰ ਲਿਆਉਂਦੇ, ਹੋਰ ਹੌਲਾ ਹੋ ਜਾਣਾ ਸੀ।
ਸਹੀ ਗੱਲ ਹੈ, ਵਧੀਆ 2 ਕਿਲੋ ਅਚਾਰ ਹੋਰ ਹੀ ਲਿਆਉਂਦੇ, ਅਚਾਰ ਛੱਡ ਕੇ।
ਕੀ ਲੈ ਕੇ ਆਇਆ ਮੇਰਾ ਵੀਰਾ ਮੇਰੇ ਲਈ? ਦੇਖੀ
ਮੈਂ ਤਾਂ ਪੰਜਾਬ ਇੰਨਾ ਮਿਸ ਕਰ ਰਹੀ ਸੀ। ਮੈਂ ਨੂੰ ਕੈਨੇਡਾ ਦੀਆਂ ਪਹਾੜੀਆਂ ਦੇ ਉੱਤੇ ਪੰਜਾਬੀ ਅੱਖਰ ਦਿਖ ਰਹੇ ਸੀ ਨਕਸ਼ੇ 'ਚ। ਪੋਡਕਾਸਟ ਰੂਮ ਮੇ ਐਂਟਰੀ ਹੋਈ ਹੈ ਹਮਾਰੀ। ਪਹਿਲਾਂ ਆਪਾਂ ਪੋਡਕਾਸਟ ਹੀ ਕਰ ਲੈਂਦੇ ਹਾਂ, ਪਹਿਲਾਂ ਪੋਡਕਾਸਟ ਹੀ ਕਰ ਲੈਂਦੇ ਹਾਂ।
ਨਿਕਲ ਜਾ ਸਾਡੇ ਘਰ।
ਆਹ ਘੈਂਟ ਆ ਹਨਾ, ਅਜੀਬ ਜਿਹਾ ਐਸਟ੍ਰੋਨੌਟ, ਇਹ ਸੋਹਣਾ ਲੱਗਦਾ।
ਹਾਂ
ਆ ਵੀ ਬਹੁਤ ਸੋਹਣੀ ਲੱਗੀ ਬਾਈਸਨ ਦੀ, ਬਾਈਸਨ।
ਹਾਂ, ਜੇ ਉਹ ਆ ਲੇਡੀ ਆ ਗਈ, ਜੇ ਪੂਰੀ ਹੁੰਦੀ ਤਾਂ ਕਿੱਦਾਂ ਚੋਲੇ ਕਰਨੀ ਹੈਗੀ ਹੁੰਦੀ ਆ।
ਬਸ ਐ ਹਾਸੇ ਹਾਸੇ ਜੀ ਟੈਚੀ, ਐ ਹਾਸੇ ਹਾਸੇ ਜੀ ਟੈਚੀ ਜਾ ਕੇ ਲੈ ਜਾਣਗੇ।
ਹੁਣ ਤੈਨੂੰ ਖਾਂਦੀ ਖਾਂਦੀ ਆ ਫਿਰ।
ਚਲੋ ਵੀ ਲੈ ਕੇ ਚੱਲੀਏ।
ਮੈਂ ਸੋਚ ਰਹੀ ਸੀ ਮੈਂ ਕਿ ਫੋਨ ਹੀ ਨਹੀਂ ਕਰਿਆ।
ਅਸੀਂ ਵੀ ਵਿਹਲੇ ਹੋ ਗਏ ਸੀ ਛੇਤੀ, ਐਕਸਪੈਕਟਡ ਟਾਈਮ ਤੋਂ ਪਹਿਲਾਂ ਵਿਹਲੇ ਹੋ ਗਏ ਸੀ। ਅੰਗਦ, ਆ ਕੌਣ ਆ? ਆ ਕੌਣ ਆ? ਕੌਣ ਆ ਇਹ?
ਹੁਣ
ਨਾਮ
ਇਹ ਤੁਹਾਡੇ ਤੋਂ ਅਜੇ ਸੰਗ ਰਿਹਾ ਤਾਂ ਬਹੁਤ ਦਾ ਇਹਦੀਆਂ ਨਾਲ ਗੱਲਾਂ ਕਰਦਾ।
ਉਹਦਾ ਤੁਹਾਨੂੰ
ਤੁਹਾਨੂੰ ਪਤਾ ਅੰਗਦ ਤੇ ਇਹਦੇ ਵਿੱਚ ਕੀ, ਅੰਗਦ ਤੇ ਇਹਦੇ ਵਿੱਚ ਕੀ ਸਿਮਿਲੈਰਿਟੀ ਆ?
ਇਹਦਾ ਤੁਹਾਨੂੰ ਵੀ ਭੁੱਲ ਗਿਆ ਹੋਣਾ।
ਸਿਮਿਲੈਰਿਟੀ, ਕਮੀਜ਼ ਸੇਮ ਪਾਇਆ ਉਹਦੇ ਵਾਲਾ।
ਹਾਂਜੀ। ਨਹੀਂ, ਹਾਂਜੀ,
ਉਹ ਚਾ ਵੈਸੇ ਸਿਮਿਲੈਰਿਟੀ।
ਦੋਨਾਂ ਦਾ ਜਦੋਂ ਬਰਥ ਹੋਇਆ ਮੈਂ ਇੰਡੀਆ ਸੀਗਾ।
ਨਹੀਂ, ਮੇਨ ਸਿਮਿਲੈਰਿਟੀ ਤਾਂ ਆਇਆ ਵੀ ਮੰਮੀ ਡੈਡੀ ਦੇ ਰਿਸ਼ਤੇ ਆ, ਉਹ ਤਾਂ ਤੇਰੇ ਵਾਲੇ ਦਾ ਧੱਕਾ ਵਾ। ਇਹ ਦੋਵਾਂ ਦੇ।
ਅਜੇ ਮੈਂ ਐ ਸੋਚ ਕੇ ਹਟੀ ਸੀ, ਮੈਂ ਕਿਹਾ ਅੱਜ ਰਵੀ ਵੀਰ ਜੀ ਜਦੋਂ ਇਹਨੂੰ ਦੇਖਣਗੇ, ਮੈਂ ਫਿਰ ਪੁਰਾਣੀ ਵੀਡੀਓ 'ਚ ਦੇਖਿਆ ਵੀ ਅੰਗਦ ਨੂੰ ਜਦੋਂ ਤੁਸੀਂ ਦੇਖਣ ਨਹੀਂ ਆਏ ਸੀ ਪਹਿਲੀ ਵਾਰ, ਵੀ ਇਹਦੇ ਵੀ ਉਹੀ ਆਹ ਪਾਈ ਹੋਈ ਸੀਗੀ।
ਅੰਗਦ ਇਹੀ ਪਾਈ ਸੀ, ਮੇਰੇ ਵੀ ਇਹੀ ਪਾਈ ਸੀ, ਮੇਰੇ ਵੀ ਸੇਮ।
ਨਹੀਂ, ਪੰਜਾਬ
ਅੰਗਦ ਦੇਖਦਾ ਰਿਹਾ, ਅੰਗਦ
ਆ ਜਾ ਅੰਕਲ, ਲੈ ਗੋਦੀ ਚ
ਇਹ ਹੁਣੀ ਸੁੱਤਾ ਹਜੇ।
ਉਹਨੂੰ ਰੈਸਟ ਕਰਨ ਦੋ।
ਆ ਜਾ ਮੇਰੇ ਪੁੱਤ।
ਫੰਕਸ਼ਨਿੰਗ ਕਰ ਰਿਹਾ, ਥੋੜਾ ਸੰਗ ਰਿਹਾ ਵਾ। ਸ਼ਾਈ ਬੇਬੀ, you ਸ਼ਾਈ ਬੇਬੀ।
ਕੋਈ ਨਾ, ਇਹਦਾ ਨਹੀਂ, ਇਹਦਾ ਬਹੁਤ ਇਹਦਾ ਗੁੱਡ ਵੀ ਉੱਠਿਆ ਹਲੇ
ਨਾ ਨਾ, ਸ਼ਾਈ ਸ਼ੂਈ ਨਹੀਂ ਹੈਗਾ।
ਸੁੱਤਾ ਉੱਠਿਆ।
ਆ ਯਾਰ, ਆ ਸ਼ਾਈ ਨਹੀਂ ਕਰਦਾ ਹੈਗਾ।
ਥੋੜਾ ਜਿਹਾ ਅਰਮਾਨ ਤੋਂ ਡਰਦਾ ਸੀ ਯਾਰ।
ਆ ਸ਼ਾਈ, ਆ ਬੇਬੀ ਨਹੀਂ ਸ਼ਾਈ ਹੈਗਾ।
ਇਹ ਕੀ ਨਾਮ ਆ? ਆ ਭਾਈ ਸਾਹਿਬ ਦਾ ਕੀ ਨਾਮ ਆ? ਨਹੀਂ, ਅਰਮਾਨ ਦਾ ਠੀਕ ਆ, ਆਹ ਭਾਈ ਸਾਹਿਬ ਦਾ ਕੀ ਨਾਮ ਆ?
ਕਿਹੜਾ, ਕੀ ਨਾਮ ਹੈ ਪਤਾ?
ਪਤਾ ਇਹਨੂੰ, ਦੱਸ ਦੋ ਪੁੱਤ।
ਕੀ ਨਾਮ ਆ?
ਚੈੱਕ ਕਰ ਰਿਹਾ।
ਦਾੜੀ ਆਪਦੇ ਲਾਉਂਦਾ ਪਤਾ ਨਹੀਂ ਇਹਨੂੰ ਪਤਾ ਕਿਹੜਾ ਚਾਚੂ ਆ,
ਅੰਗਦ
ਪਤਾ ਪਤਾ ਇਹਨੂੰ।
ਕਿਹੜਾ ਚਾਚੂ ਆ, ਸਭ ਪਤਾ ਇਹਨੂੰ।
ਲੱਭੀ ਚਾਚੂ ਰਵੀ ਹੈ ਵੀ ਸੇਮ ਕਹਿੰਦਾ ਹੁੰਦਾ।
ਹਲੇ ਸੰਗਦਾ ਥੋੜਾ ਜਿਹਾ। ਜਾਂ ਲੱਗੇ ਦੋ ਤਾਂ ਫਿਰ ਮੈਮਰੀ ਰੀਸੈਟ ਕਰਨੀ ਪੈਣੀ,
ਮੈਂ ਕਿਤੇ ਪੈਗ
ਮੈਮਰੀ ਰੀਸੈਟ ਕਰਨੀ। ਉਹ ਤੂੰ ਸਮਰ ਸਾਲਟ ਮਾਰ।
ਓਏ ਲੈਣ ਦੇ ਕੋਈ ਨਾ, ਪਾਣੀ ਪੂਣੀ ਪੀ ਲਾ।
ਹਾਂ, ਪਾਣੀ ਪੂਣੀ ਪੀ।
ਰਵਾਨਾ ਦਿਓ, ਨਹਾਤੇ ਬਿਨਾਂ ਹੀ ਚੱਕ ਲਿਆ ਵਿਚਾਰੇ ਨੂੰ।
ਮੈਂ ਹੱਥ ਧੋ ਕੇ ਚੱਕਿਆ ਜੀ, ਕਿਤੇ ਮੇਰੇ ਹੱਥ ਹੁਣ ਮੈਨੂੰ ਦੁਬਾਰਾ ਧੋਣੇ ਪੈਣੇ।
ਹੱਥ ਵੀ ਦੋ ਤਰੀਕੇ ਨਾਲ ਧੋਏ ਜਾਂਦੇ ਆ, ਕਮਾਲ ਦੀ ਗੱਲ ਆ ਹਨਾ, ਇੱਕ ਵੀ ਸਿੱਧਾ ਪਾਣੀ ਨਾਲ, ਇੱਕ ਸਾਬਣ ਸਾਬਣ ਨਾਲ।
ਹੁਣ ਦੁਬਾਰਾ ਧੋਣੇ ਪੈਣੇ। ਅੰਗਦ ਹੈਲੋ, ਹੈਲੋ ਤਾਂ ਕਰ ਲੈ।
ਮੈਂ ਮਾੜੇ ਰੂਮ ਸੈੱਟ ਕਰਕੇ ਆਉਣਾ।
ਅੰਗਦ,
ਮਾੜਾ ਜਿਹਾ ਨਹੀਂ ਪੂਰੀ ਕਰੀ ਹੁਣ।
ਅੰਗਦ ਆ ਜਾ, ਹੈਲੋ ਤਾਂ ਕਰ ਲੈ। ਹੋ ਕੀ ਹਾਲ ਆ ਤੇਰਾ? ਸਕੂਲ ਜਾਣਾ ਹੁੰਦਾ? ਤੇਰੀ ਐਬਸੈਂਸ ਦੀ ਈਮੇਲ ਆਉਂਦੀ ਹੁੰਦੀ ਆ ਮੈਨੂੰ, ਸਾਰੀ ਈਮੇਲ ਅੰਗਦ ਦੀ ਐਬਸੈਂਸ ਤੋਂ ਰਹਿੰਦੀ
ਇਹ ਵਾਲੀਆ ਸੈਂਸਰ ਇੱਕ ਇਹਦਾ ਸਕੂਲ ਆਇਆ ਹੁਣ 2 ਵੀਕਾਂ ਦੀ ਛੁੱਟੀ ਆ, ਸਾਰੇ ਸਕੂਲਾਂ 'ਚ ਇੱਕ ਵੀਕਾਂ ਦੀ ਆ।
ਹੈ।
ਨਹੀਂ ਆ ਗਿਆ ਬਈ,
ਜੁੱਗ ਨੂੰ ਜੁੱਗ ਟੱਕਰਿਆ ਹੋਇਆ।
ਓਕੇ ਅੰਗਦ, ਤਾਰੀ ਤਾਂ ਕਰ ਲੈ, ਤਾਰੀ ਤਾਂ ਕਰ ਦੇ ਮੈਨੂੰ।
ਐਵੇਂ ਕਹਿੰਦੇ ਸੀਗੇ ਸੰਗੀ ਜਾਂਦਾ, ਇਹ ਤਾਂ ਆ ਗਿਆ। ਲੈ ਕਿੰਨਾ ਸਿਆਣਾ।
ਕਿੰਨਾ ਮੈਸੇਜ ਕੀਤਾ ਮੈਨੂੰ? ਮੈਨੂੰ ਮੈਸੇਜ ਕੀਤਾ? ਯੈਸ। ਓ
ਉਹ ਵੀ
ਸਿੱਖ ਗਿਆ ਉਹ ਵੀ ਝੂਠ ਬੋਲਣਾ।
ਬਲੌਗਰ ਆ,
ਝੂਠ ਬੋਲਣਾ ਸਿੱਖ ਗਿਆ ਉਹ ਵੀ।
ਪਹਿਲੇ ਦਿਨ ਤੋਂ ਬਲੌਗਿੰਗ ਕਰਦਾ ਹੈ ਵੀ। ਇਹਨੇ ਤਾਂ ਪੰਜਾਬ 'ਚ ਧੱਕ ਪਾਤੀ ਸੀ ਟ੍ਰੈਂਡਿੰਗ 1 ਤੇ,
ਸਹੀ ਗੱਲ ਆ ਬਈ, ਇਹਨੇ ਧੱਕ ਪਾ ਦੀ ਸੀਗੀ ਬਾਅਦ ਵਿੱਚ ਅਰਮਾਨ ਨੇ।
ਮੈਂ ਕਿ
ਤੂੰ ਸਾਲਾ ਟ੍ਰੈਂਡਿੰਗ 2 ਤੇ ਹੀ ਰਹਿ ਗਿਆ।
ਇਹਨੂੰ ਹੋਸ਼ ਨਹੀਂ ਆ, ਇਹਨੂੰ ਹੋਸ਼ ਨਹੀਂ ਆ।
ਯਾਰ ਆਪਾਂ ਬਾਅਦ ਚ ਜਦੋਂ ਵੀਡੀਓ ਦੇਖਣੀ ਆਪਾਂ ਨੂੰ ਬਾਅਦ ਚ ਫੈਂਸੀ ਲੱਗਣੀ ਹੈ ਨਾ, ਜੇ ਕੋਈ ਹੋਰ ਦੇਖੇ।
ਹਾਂ, ਚੀਜ਼ਾਂ ਫੈਂਸਿੰਗ ਲੱਗਦੀਆਂ ਹੁੰਦੀਆਂ ਨੇ। ਜਿਵੇਂ ਸਕੂਲ ਦੀਆਂ ਗੱਲਾਂ ਮੈਨੂੰ ਯਾਦ ਆਉਂਦੀਆਂ ਨੇ, ਕਿੰਨੀਆਂ ਫੈਂਸਿੰਗ, ਜਿਹਨੂੰ ਅੱਜ ਬੁਲਿੰਗ ਕਹਿੰਦੇ ਨੇ ਨਾ, ਥੋੜੀ ਜਿਹੀ ਗੱਲ ਨੂੰ ਬੁਲਿੰਗ ਕਹਿੰਦੇ ਨੇ।
ਹਾਂ
ਸਕੂਲ 'ਚ ਕਿੰਨਾ ਜੋ ਤੰਗ ਕਰਦੇ ਹੁੰਦੇ ਸੀ ਕਈ ਜਵਾਕਾਂ ਨੂੰ।
ਹਾਂ, ਸਕੂਲ 'ਚ ਘੈਂਟ ਗੱਲ ਆ, ਤੁਹਾਨੂੰ ਤਕੜਾ ਹੋਣ ਦੀ ਵੀ ਲੋੜ ਨਹੀਂ, ਜਿਹਨੂੰ ਵੱਧ ਗੱਲਾਂ ਆਉਂਦੀਆਂ ਨੇ ਜਾਂ ਜਿਹਦੇ ਵੱਧ ਆੜੀ ਆ। ਹੁਣ ਮੂੰਹ ਨਾਲ ਕੋਈ ਗੱਲ ਕਰਨੀ ਆ, ਉਹ ਹੱਸਣਾ ਹੀ ਨਹੀਂ ਕਿਸੇ ਨੇ।
ਹੂੰ
ਉਹ ਕੋਈ ਤੁਹਾਡੇ ਨਾਲ ਤਿੰਨ ਜਣੇ ਤੁਸੀਂ ਭੋਰੂ ਜੀ ਗੱਲ ਕਰੋ, ਸਾਲਿਆ ਤੇਰੀ ਆਏ, ਜੇ ਸਾਰੇ ਹੱਸ ਗਏ ਯਾਰ ਦੂਏ ਦਾ ਮਨ ਨਹੀਂ ਹੋਇਆ।
ਸਕੂਲ 'ਚ ਤਾਂ ਬੱਚਿਆਂ ਦਾ ਫਿਲਟਰ ਨਹੀਂ ਹੁੰਦਾ ਹੈਗਾ ਕੋਈ, ਕੋਈ ਵੀ ਗੱਲ ਕੁਛ ਵੀ ਸਾਰਾ ਕੁਝ ਚੱਲਦਾ ਹੁੰਦਾ।
ਦੇਖ ਲਓ ਅੱਜ ਵੀ ਹੁਣ ਸਕੂਲ ਦੇ ਫਰੈਂਡ ਦੇ ਮੈਨੂੰ ਫੋਨ ਆਇਆ ਸੀ ਗੱਡੀ 'ਚ, ਕਹਿੰਦਾ ਵੀਜ਼ਾ ਲਵਾ ਦੇ, ਕਹਿੰਦਾ
ਹੂੰ
ਚੜਾਈ ਆ ਤੁਹਾਡੀ
ਸਕੂਲ। ਮੈਂ ਕਿਹਾ
ਹੁਣ ਤਾਂ ਟਰੂਡੋ ਨੂੰ ਵੀ ਨਹੀਂ ਫੋਨ, ਹੁਣ ਤਾਂ ਟਰੂਡੋ ਨੇ ਵੀ ਨਹੀਂ ਫੋਨ ਚੱਕਣਾ, ਟਰੂਡੋ
ਹੈ
ਸਹੀ ਹੈ,
ਦੀ ਵੀ ਨਹੀਂ ਚੱਲਦੀ ਹੈਗੀ।
ਕਿ ਹੁਣ ਤਾਂ ਸਾਡਾ ਆਪਦਾ ਨਹੀਂ ਪਤਾ ਸਾਡਾ ਵੀ ਕੀ ਹੋ ਗਿਆ।
ਉਹ ਇਮੀਗ੍ਰੇਸ਼ਨ ਮਿਨਿਸਟਰ ਹੀ ਬਦਲ ਗਿਆ ਵਿਚਾਰਾ, ਹੁਣ ਲੇਡੀ ਆ ਗਈ।
ਹੈਲਥ ਮਿਨਿਸਟਰ ਵੀ ਚੇਂਜ ਕਰਤਾ, ਉਹ ਵੀ ਲੇਡੀ ਹੋ ਗਈ।
ਤਾਂ ਹੀ ਕਿਉਂ ਕੜਾ ਹੁਣ ਹੀ ਰਿਸਟ੍ਰਿਕਸ਼ਨਾਂ ਹਾਰਡ ਪਾਸ ਕੀਤੀਆਂ ਯਾਰ, ਕਿਉਂ ਚਾਹੀਦਾ ਨਾ ਬਈ।
ਤਾਂ ਹੀ ਕਿਉਂ ਕੱਢਿਆ?
ਠੀਕ ਆ ਯਾਰ ਵੈਸੇ ਕੈਨੇਡਾ ਵਾਲੇ ਵੀ
ਵਧੀਆ ਗੱਲ
ਨਹੀਂ ਠੀਕ ਆ, ਸਮਝਦੇ ਆ।
ਕੋਈ ਵੀ ਤੁਸੀਂ ਉਧਰੋਂ ਪ੍ਰੋਡਕਟ ਲਿਆ ਕੇ ਇੱਧਰ ਮਿਲਾਵਟ ਕਰ ਦੋ, ਦਹੀਂ ਦਾ
ਅਸੀਂ ਨਾ ਨਹੀਂ, ਹਾਂ
ਕਿਸੇ ਹੋਰ ਨੂੰ ਬੰਦਾ ਕਈ ਵਾਰ ਸੇਲ ਕਰ ਦਿੰਦਾ ਬੰਦਾ ਕੁਛ।
ਜਾਗ ਲਾ ਦੋ
ਨਹੀਂ, ਇੱਕ ਕਿਹੜੇ ਦੇਸ਼ 'ਚ ਕੋਈ ਸਨੇਲਾਂ ਲਿਆ ਸੀ ਕਿਸੇ ਹੋਰ ਦੇਸ਼ 'ਚ, ਉਹਨੇ ਤਿੰਨ ਉਹਦੀ ਦਾਦੀ ਨੇ ਜਦੋਂ ਥੋੜੀ ਦੇਰ ਰੱਖੀਆਂ, ਜਵਾਕ ਨੇ ਸਿੱਟਤੀਆਂ, ਦਾਦੀ ਨੇ ਸਿੱਟਤੀਆਂ ਬਾਹਰ।
A2।
ਉਸਨੇ 7 ਮਿਲੀਅਨ ਪਤਾ ਨਹੀਂ 70 ਮਿਲੀਅਨ ਡਾਲਰ ਲੱਗਿਆ ਸੀ ਉਸ ਸਨੇਲਾਂ ਨੂੰ ਉਹ ਸ਼ਹਿਰ 'ਚੋਂ ਖਤਮ ਕਰਨ ਨੂੰ, ਕਿਉਂਕਿ ਉਹ ਰੱਖਣੀਆਂ ਚਾਹੁੰਦੀ ਸੀ এনवायਰਮੈਂਟ ਉਦਾਂ ਦਾ ਹੋਣਾ ਨਾ।
ਨਹੀਂ ਚਾਹੀਦਾ।
ਤਾਂ ਸਾਡਾ ਕਿਉਂ ਕਿਹੜਾ ਵਧਣ ਲੱਗਿਆ ਸੀ, ਉਹ ਤਾਂ ਘਟਣਾ ਹੀ।
ਮੈਂ ਕਿਹਾ ਬਸ ਕਰੋ।
ਅੰਗਦ ਕੀ ਲੱਭਦਾ?
ਕੀ ਲੱਭਦਾ, ਕੀ ਲੱਭਦਾ, ਕੀ ਲੱਭਦਾ?
ਏਅਰਪੋਰਟ ਵਾਲੀ ਹੋ ਗਈ ਇਹਦਾ।
ਮੈਨੂੰ ਤਾਂ ਉਹਦੀ ਕੀ ਇਹ ਸੁਣੀ ਜਾਵੇ ਕੀ, ਮੈਂ ਕਿਹਾ ਵੀ ਕੀ ਕਿਹੜੀ ਕੀ ਚਾਹੀਦੀ ਇਹਨੂੰ, ਪਾਸਪੋਰਟ ਕੋਈ ਚਾਹੀਦਾ ਕੀ ਕੀ ਕੀ।
ਉਹਨਾਂ ਨੇ ਆਪਾਂ ਨੂੰ ਲੰਡਨ ਤੋਂ ਵਾਪਸ ਵੀ ਮੋੜਿਆ ਸੀ ਵੀ ਸਮਝ ਜੋ।
ਨਹੀਂ, ਇਸ਼ਾਰੇ ਤਾਂ ਬਹੁਤ ਹੋਏ ਨੇ ਐਸੇ।
ਹਾਂ, ਜਦੋਂ ਜਹਾਜ਼ ਹਿੱਲਦਾ ਸੀ ਨਾ, ਮੈਂ ਸਿੰਘ ਸਾਹਿਬ ਨੂੰ ਕਿਹਾ, ਉਹਨਾਂ ਨੇ ਮੋੜਿਆ ਸੀ, ਆਪਾਂ ਹਟੇ ਨਹੀਂ।
ਲੰਡਨ ਵਾਲੀ ਚੱਲ ਪਿਆ ਮੈਨੂੰ ਲੱਗਦਾ, ਹੀਥਰੋ ਵੀ ਚੱਲ ਪਿਆ ਉਹ। ਮੈਂ ਇੱਕ ਬਹੁਤ ਐਕਸਾਈਟਡ ਸੀਗੀ, ਕਹਿੰਦੀ ਮੈਂ
ਚਾਹ ਪੀ ਲਓ, ਚਾਹ ਪੀ ਲਓ।
ਮੈਂ ਪੀਂਦੀ ਨਹੀਂ।
ਲੰਡਨ ਜਾਣਾ ਵਾ, ਲੰਡਨ ਜਾਣਾ,
ਘਿਓ ਨਾਲ ਪਰੌਂਠੇ ਬਣਾ ਲਈਏ। ਘਿਓ ਤੁਸੀਂ ਲੈ, ਹੁਣ ਪਰੌਂਠੇ ਹੀ ਖਾਊਗਾ।
ਲੰਡਨ ਜਾਣਾ।
ਹੁਣ ਕਿਉਂ ਬੰਦ ਕਰ ਦੇਣਾ।
ਤੇ ਮੈਂ ਵੀ ਇੱਕ ਭੋਰੂ ਜੀ ਗੱਲ ਕਰੀ ਜਾਂਦੀ ਸੀ, ਕਹਿੰਦੀ ਮੈਂ ਉਹਨਾਂ ਨੂੰ ਪੁੱਛ ਕੇ ਆਉਣਾ ਵਾ ਵੀ ਉਹਨਾਂ ਨੇ ਨੀਲੋ ਤੇ ਦਾ ਪੁਲ ਬਣਾਤਾ। ਅੰਗਰੇਜ਼ਾਂ ਦੇ ਟਾਈਮ ਦੀ ਗੱਲ ਹੋ ਰਹੀ ਸੀ, ਡੈਡੀ ਕਹਿੰਦੇ ਵੀ ਅੰਗਰੇਜ਼ਾਂ ਨੇ ਕਿਸ਼ ਵੀ ਅੰਗਰੇਜ਼ਾਂ ਨੇ ਪੂਨੀਆਂ ਤੇ ਪੁਲ ਕਿਉਂ ਨਹੀਂ ਬਣਾਇਆ, ਉਰੇ ਕਿਸ਼ਤੀ ਕਿਉਂ ਲਾਈ ਆ? ਇਹਨੂੰ ਉਹਨਾਂ ਨੇ ਇੰਗਲੈਂਡ ਜਾਣ ਨਹੀਂ ਦਿੱਤਾ। ਇਹ ਕਹਿੰਦੀ ਮੈਂ ਗੋਰਿਆਂ ਤੋਂ ਪੁੱਛਣ ਜਾਊਂਗੀ। ਮੈਂ ਕਿਹਾ ਡੈਡੀ ਕਹਿੰਦੀ ਮੈਂ ਗੋਰਿਆਂ ਤੋਂ ਪੁੱਛ ਲਈ, ਕਹਿੰਦੀ ਕੈਨੇਡਾ 'ਚ ਤਾਂ ਡੈਡੀ ਹੁੰਦਾ ਨਹੀਂ, ਵੀ ਲੰਡਨ ਦਾ ਹੀ ਆ।
ਮੇਰੇ ਮੰਮੀ ਨੇ ਕਿਹਾ ਸੀ ਵੀ ਤੂੰ ਉਹਨਾਂ ਨੂੰ ਪੁੱਛ ਕੇ ਆਈ।
ਬਈ ਆ ਗਿਆ ਸਵਾਦ ਹੁਣ। ਵੀਡੀਓ ਦੇਖ ਲਈ ਹੋਣੀ ਆ ਉਹਨਾਂ ਨੇ।
ਸਹੀ ਗੱਲ ਆ, ਉਹਨਾਂ ਨੇ ਘਿਓ ਵਾਲੀ ਵੀ ਵੀਡੀਓ ਦੇਖ ਲਈ।
ਜਿਹੜਾ ਤੁਹਾਡੇ ਆਹ ਗੱਲ ਪਿੱਛੇ ਉਹਨਾਂ ਨੇ ਅੱਗ ਹੀ ਲਾਤੀ ਏਅਰਪੋਰਟ ਤੇ ਬਾਹਰਲੀ ਵਾਲੀ।
ਘਿਓ ਵਾਲੀ ਵੀ ਵੀਡੀਓ ਦੇਖ,
ਇਹਨੇ ਮੰਨਣਾ ਥੋੜੀ ਆ ਵੀ ਐ ਹੋਇਆ, ਕਿਸੇ ਨੂੰ ਨਹੀਂ ਪਤਾ।
ਇਹ ਅੰਗਰੇਜ਼ ਸ਼ੁਰੂ ਤੋਂ ਹੀ ਸ਼ਾਤਰ।
ਘਿਓ ਵਾਲੀ ਵੀ ਵੀਡੀਓ ਦੇਖ ਲਈ ਉਹਨਾਂ ਨੇ ਆਪਣੀ।
ਸਹੀ ਗੱਲ ਆ, ਪੈਕਿੰਗ ਵਾਲੀ ਵੀਡੀਓ ਦੇਖ ਲਈ ਹੋਣੀ ਆ ਨਾ ਅਰੇ ਪਾਈ ਤਾਂ ਅੱਜ ਹੀ ਪਾਈ, ਅੱਜ ਹੀ ਪਬਲਿਕ ਹੋਈ ਆ, ਅੱਜ ਹੀ ਦੇਖ ਲਈ ਇਹਨਾਂ ਨੇ,
ਹਾਂ,
ਹਾਂ,
ਘਿਓ ਵਾਲੀ ਵੀ ਮੈਂ ਕਿਹਾ ਵੀਡੀਓ ਦੇਖ ਲਈ ਉਹਨਾਂ ਨੇ।
ਅੱਜ ਹੀ ਵੀਡੀਓ ਦੇਖ ਲਈ।
ਬੜੇ ਤੇਜ਼ ਨੇ
ਥੱਲੇ ਕਮੈਂਟ ਵੀ ਆਏ ਹੋਏ ਨੇ, ਕਹਿੰਦੇ ਕੈਨੇਡਾ 'ਚ ਤਾਂ ਸਾਰਾ ਕੁਝ ਚੱਲਦਾ ਸੀ, ਹੁਣ ਧਿਆਨ ਰੱਖਿਓ ਜੀ ਆਪਣਾ, ਜਾਂ ਆ ਕੇ ਝੂਠ ਬੋਲਦੇ ਹੋ, ਜੇ ਉਹਨਾਂ ਨੇ ਸਕੈਨ ਨਾ ਕੀਤੀ ਫਿਰ ਤੁਸੀਂ ਨਿਕਲ ਜਾਣਗੇ, ਜੇ ਸਕੈਨ ਕਰ ਲਈ ਫਿਰ ਤੁਹਾਨੂੰ ਖੜਾਉਣਗੇ, ਨਾਲੇ ਬੇਇੱਜ਼ਤੀ ਕਰ।
ਕਮੈਂਟ ਨਹੀਂ, ਪਰ ਮੈਂ ਦੇਖਿਆ ਵੀ ਜਿੰਨੇ ਵਾਰ ਮੈਂ ਸੱਚ ਬੋਲਿਆ ਮੈਂ ਫਸਦੀ ਆਈ ਹਾਂ।
ਉਹ ਰੱਬ ਠੀਕ ਆ।
ਨਹੀਂ ਠੀਕ ਆ, ਬਸ ਸੱਚ ਬੋਲ ਕੇ ਬੰਦਾ ਫਸਿਆ ਕੋਈ ਗੱਲ ਨਹੀਂ।
ਚਾਹ ਠੰਡੀ ਹੋ ਜਾਣੀ ਆ ਵੀ। ਚੱਲ ਚਾਹ।